ਸੋ ਅੱਜ ਅਸੀਂ ਇੱਕ ਐਕਟੀਵਿਟੀ ਇੱਥੋਂ ਸ਼ੁਰੂ ਕੀਤੀ ਹੈ। ਅਸੀਂ ਜਿਹੜੇ ਸਪਰੇ ਐਕਟੀਵਿਟੀ ਜਿਹੜੀ ਹੈ, ਛਿੜਕਾਓ ਮਤਲਬ ਜਿਹੜਾ ਆਪਾਂ ਕਰਨਾ ਹੈ।
ਇਹਨੂੰ ਬਚਾਉਣ ਲਈ ਇਹ ਨਹੀਂ ਹੈ ਕਿ ਇਕੱਲਾ ਸਰਕਾਰ, ਪਬਲਿਕ, ਸਾਰਿਆਂ ਨੂੰ ਸਾਂਝੇ ਇੱਕੋ ਹੀ ਪਲੇਟਫਾਰਮ ਤੇ, ਤੁਹਾਨੂੰ ਵੀ, ਸਾਰੇ ਬੰਦਿਆਂ ਨੂੰ ਮੈਂ ਕਹੂੰਗਾ ਇੱਕੋ ਹੀ ਪਲੇਟਫਾਰਮ ਤੇ ਆਪਾਂ ਲੜੀਏ, ਯੁੱਧ ਹੈ ਇਹ। ਔਰ ਇਹਦੇ ਵਿੱਚ ਜਿਹੜੀ ਬਚਾਓ ਹੈ, ਉਹਦੇ ਨਾਲ ਆਪਾਂ ਜਿਹੜੀ ਬਿਮਾਰੀ ਦੀ ਮਹਾਮਾਰੀ ਜਿੱਥੇ ਵੀ ਪਾਣੀ ਇਕੱਠਾ ਹੁੰਦਾ ਉੱਥੇ ਆਉਂਦੀ ਹੈ, ਉਹ ਤੋਂ ਆਪਾਂ ਬਚ ਸਕਦੇ ਹਾਂ। ਇੱਕ ਤਾਂ ਦੇਖੋ, ਜਿਹੜੇ ਮੱਛਰ ਆਣੇ ਨੇ ਜਾਂ ਮੱਛਰ ਹੈਗੇ ਆ, ਉਹਨਾਂ ਦੇ ਤਾਂ ਫਿਊਮੀਗੇਸ਼ਨ ਹੋ ਗਈ, ਲੇਕਿਨ ਲਾਰਵਾ ਤੋਂ ਹੀ ਮੱਛਰ ਬਣਦੇ ਆ। ਉਹਨੂੰ ਲਾਰਵਾਸਾਈਡਲ ਜਿਹੜੀ ਸਪਰੇਅ ਆਪਾਂ ਜੇ ਸਾਰੇ ਏਰੀਏ 'ਚ ਕਰਾਂਗੇ, ਇਹਨਾਂ ਨੇ ਤਿੰਨ ਜ਼ੋਨ ਬਣਾਏ ਨੇ, ਰੈੱਡ, ਗ੍ਰੀਨ ਤੇ ਯੈਲੋ ਵਾਲਾ। ਰੈੱਡ ਜ਼ੋਨ ਤੋਂ ਆਪਾਂ ਸ਼ੁਰੂ ਕਰ ਲਈਏ ਤੇ ਸ਼ੁਰੂ ਕਰ ਲਈਏ, ਲਾਰਵਾਸਾਈਡਲ ਨਾ ਹੀ ਹੋਣਗੇ ਤੇ ਨੈਕਸਟ ਬਿਮਾਰੀ ਨਹੀਂ ਹੋਊਗੀ।
ਤੇ ਸਾਡੇ ਕੋਲ ਟੀਮਸ ਹੈ, ਉਹਨਾਂ ਨੂੰ ਅਸੀਂ ਹੁਣੇ ਫਲੈਗ ਆਫ ਕੀਤਾ ਹੈ। ਜਿਹੜੇ ਹਾਈ ਰਿਸਕ ਏਰੀਆ ਹੈ, ਜਿਹੜੇ ਬਹੁਤ ਪ੍ਰੋਨ ਏਰੀਆਜ਼ ਹੈ, ਜਿੱਥੇ ਕਿ ਸਾਡੇ ਕੇਸਿਸ ਜ਼ਿਆਦਾ ਹੋਣ ਦੀ ਸੰਭਾਵਨਾ ਹੁੰਦੀ ਹੈ, ਜਿਵੇਂ ਡਾਇਰੀਅਲ ਡਿਜ਼ੀਜ਼ ਔਰ ਜਾਂ ਕਾਲਰਾ, ਗੈਸਟ੍ਰੋਐਂਟਰਾਈਟਸ ਦੇ, ਇਹ ਉਸ ਏਰੀਆ 'ਚ ਜਾ ਕੇ ਉਹਦੀ ਪੂਰੀ ਕਵਰੇਜ ਕਰਨਗੇ ਔਰ ਉੱਥੇ ਸਪਰੇਅ ਕਰਨਗੇ। ਜਿੱਥੇ ਵੀ ਲਾਰਵਾ ਮਿਲੇਗਾ, ਉਹਨੂੰ ਵੀ ਡਿਸਟਰੋਏ ਕਰਨਗੇ ਔਰ ਨਾਲ ਉੱਥੇ ਸਪਰੇਅ ਕਰਨਗੇ। ਇਸ ਤੋਂ ਇਲਾਵਾ ਜਿੱਥੇ ਪਾਣੀ ਖੜਾ ਹੋਇਆ ਹੈ, ਉੱਥੇ ਵੀ ਇਹ ਸਪਰੇਅ ਕਰਨਗੇ। ਜਾਂ ਆਮ ਆਦਮੀ ਕਲੀਨਿਕ ਤੋਂ ਸਾਨੂੰ ਰਿਪੋਰਟਸ ਮਿਲਦੀਆਂ ਜਿੱਥੇ ਕੋਈ ਕੇਸਿਸ ਆਉਂਦੇ ਹੈ, ਜਾਂ ਜਿਹੜੇ ਹਸਪੀਟਲਸ ਹੈ ਜਿੱਥੇ ਜ਼ਿਆਦਾ ਕੇਸਿਸ ਆਉਂਦੇ ਆ, ਅਸੀਂ ਉਹ ਏਰੀਆ ਕਵਰ ਕਰ ਲੈਂਦੇ ਹਾਂ। ਸੋ ਅੱਜ ਅਸੀਂ ਇੱਕ ਐਕਟੀਵਿਟੀ ਇੱਥੋਂ ਸ਼ੁਰੂ ਕੀਤੀ ਹੈ। ਅਸੀਂ ਜਿਹੜੇ ਸਪਰੇਅ ਐਕਟੀਵਿਟੀ ਜਿਹੜੀ ਹੈ, ਛਿੜਕਾਓ ਮਤਲਬ ਜਿਹੜਾ ਆਪਾਂ ਕਰਨਾ ਹੈ, ਐਂਟੀ ਲਾਰਵੀਸਾਈਡਲ ਜਿਹੜਾ ਆਪਾਂ ਕਰਨਾ ਹੈ ਸਪਰੇਅ, ਤੇ ਸਾਡੇ ਕੋਲ ਟੀਮਸ ਹੈ, ਉਹਨਾਂ ਨੂੰ ਅਸੀਂ ਹੁਣੇ ਫਲੈਗ ਆਫ ਕੀਤਾ ਹੈ। ਜਿਹੜੇ ਹਾਈ ਰਿਸਕ ਏਰੀਆ ਹੈ, ਜਿਹੜੇ ਬਹੁਤ ਪ੍ਰੋਨ ਏਰੀਆਜ਼ ਹੈ, ਜਿੱਥੇ ਕਿ ਸਾਡੇ ਕੇਸਿਸ ਜ਼ਿਆਦਾ ਹੋਣ ਦੀ ਸੰਭਾਵਨਾ ਹੁੰਦੀ ਹੈ, ਜਿਵੇਂ ਡਾਇਰੀਅਲ ਡਿਜ਼ੀਜ਼ ਔਰ ਜਾਂ ਕਾਲਰਾ, ਗੈਸਟ੍ਰੋਐਂਟਰਾਈਟਸ ਦੇ, ਇਹ ਉਸ ਏਰੀਆ 'ਚ ਜਾ ਕੇ ਉਹਦੀ ਪੂਰੀ ਕਵਰੇਜ ਕਰਨਗੇ ਔਰ ਉੱਥੇ ਸਪਰੇਅ ਕਰਨਗੇ। ਜਿੱਥੇ ਵੀ ਲਾਰਵਾ ਮਿਲੇਗਾ, ਉਹਨੂੰ ਵੀ ਡਿਸਟਰੋਏ ਕਰਨਗੇ ਔਰ ਨਾਲ ਉੱਥੇ ਸਪਰੇਅ ਕਰਨਗੇ। ਇਸ ਤੋਂ ਇਲਾਵਾ ਜਿੱਥੇ ਪਾਣੀ ਖੜਾ ਹੋਇਆ ਹੈ, ਉੱਥੇ ਵੀ ਇਹ ਸਪਰੇਅ ਕਰਨਗੇ। ਅੱਜ ਅਸੀਂ ਪੱਚੀ ਟੀਮ ਹੁਣੇ ਭੇਜੀ ਹੈ ਐਂਡ ਇਹ ਅਸੀਂ ਟੀਮਸ ਬਹੁਤ ਛੇਤੀ ਹੁਣ ਅੱਜ ਹੀ ਸ਼ਾਇਦ ਅ, ਇਹਨਾਂ ਨੂੰ ਇਨਕਰੀਜ਼ ਕਰਦੇ ਹਾਂ ਇਹਨਾਂ ਦਾ ਨੰਬਰ।
ਮੈਡਮ, ਇਕੱਲੇ ਅਰਬਨ ਚ ਕਿ ਰੂਰਲ ਚ ਵੀ ਕੀਤਾ ਜਾਊਗਾ?
ਦੇਖੋ, ਰੂਰਲ 'ਚ ਆਪਣੇ ਬਲਾਕ ਐਸਐਮਓਜ਼ ਐਕਟੀਵਿਟੀ ਕਰ ਰਹੇ ਹੈ, ਠੀਕ ਹੈ। ਅਸੀਂ ਇੱਥੇ ਅਰਬਨ ਤੇ ਐਕਟੀਵਿਟੀ ਕਰ ਰਹੇ ਹਾਂ, ਸਾਰੇ ਪਾਸੇ ਚੱਲ ਰਹੀ ਹੈ, ਉਹਨਾਂ ਕੋਲ ਉਹਨਾਂ ਦੇ ਹੈਗੇ ਆ ਸਾਰੇ।
ਕਿਹੜੇ ਏਰੀਆ ਕਰ ਰਹੇ ਆ?
ਇਹ ਜਿਹੜਾ ਹਾਈ ਰਿਸਕ ਏਰੀਆਜ਼ ਹੈ, ਜਿਹੜਾ ਬੁੱਢਾ ਦਰਿਆ ਦੇ ਨਾਲ ਨਾਲ ਹੈ, ਪਹਿਲੇ ਫੇਜ਼ 'ਚ ਅਸੀਂ ਉਹਨੂੰ ਕਵਰ ਕਰਾਂਗੇ, ਜਾਂ ਜਿੱਥੇ ਸਾਡੇ ਹੁੰਦੇ ਹੈ ਕਿ ਜ਼ਿਆਦਾ ਕੇਸਿਸ ਡਿਟੈਕਟ ਹੁੰਦੇ ਆ, ਜਿਹੜੇ ਪਿਛਲੇ ਸਾਲਾਂ ਦੇ ਜਿਹੜਾ ਕਿ ਹੁੰਦਾ ਹੈ। ਨਹੀਂ ਨਹੀਂ, ਇਹ ਅਸੀਂ ਨਾ ਇੱਕ ਪੈਰਾਮੀਟਰ ਹੁੰਦਾ ਹੈ, ਆਪਾਂ ਇੱਕ ਇੰਡੈਕਸ ਹੁੰਦਾ ਹੈ, ਉਸ ਤੋਂ ਆਪਾਂ ਇਹ ਕੈਲਕੂਲੇਟ ਕਰਦੇ ਹਾਂ ਕਿ ਵੀ ਕਿਹੜੇ ਏਰੀਆਜ਼ 'ਚ ਜ਼ਿਆਦਾ ਚਾਂਸਸ ਹੈ। ਔਰ ਜਿੱਥੇ ਕੇਸਿਸ ਸਾਡੇ ਆ ਰਹੇ ਹੈ ਜਾਂ ਜਿੱਥੇ ਵੀ ਕੇਸਿਸ ਆਉਂਦੇ ਹੈ, ਪਿਛਲੇ ਸਾਲ ਆਏ ਆ ਜਾਂ ਹੁਣ ਜਿਹੜੇ ਡਿਟੈਕਟ ਹੋਏ, ਜਿਹੜੇ ਸਾਡੇ ਕੈਂਪਸ ਲੱਗ ਰਹੇ ਹੈ, ਜਾਂ ਆਮ ਆਦਮੀ ਕਲੀਨਿਕ ਤੋਂ ਸਾਨੂੰ ਰਿਪੋਰਟਸ ਮਿਲਦੀਆਂ ਜਿੱਥੇ ਕੋਈ ਕੇਸਿਸ ਆਉਂਦੇ ਹੈ, ਜਾਂ ਜਿਹੜੇ ਹਸਪੀਟਲਸ ਹੈ ਜਿੱਥੇ ਜ਼ਿਆਦਾ ਕੇਸਿਸ ਆਉਂਦੇ ਆ, ਅਸੀਂ ਉਹ ਏਰੀਆ ਕਵਰ ਕਰ ਲੈਂਦੇ ਹਾਂ। ਸਾਡਾ ਹੈਲਪਲਾਈਨ ਨੰਬਰ ਚੱਲ ਰਿਹਾ ਸਿਵਲ ਸਰਜਨ ਦਫ਼ਤਰ 'ਚ ਜ਼ੀਰੋ ਇੱਕ ਛੇ ਇੱਕ ਦੋ ਚਾਰ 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 ਇੱਕ ਨੌਂ ਤਿੰਨ।
ਐਂਡ ਇਹ ਚੌਵੀ ਇੰਟੂ ਸੱਤ ਅਵੇਲੇਬਲ ਹੈ। ਇਸ ਨੰਬਰ ਤੇ ਸਾਨੂੰ ਕੰਟੈਕਟ ਕਰ ਲੈਣ। ਕਿਸ ਕਿਸੇ ਨੂੰ ਹੋਰ ਕੋਈ ਜ਼ਿਆਦਾ ਪ੍ਰੋਬਲਮ ਹੈ ਤੇ ਸਾਡਾ ਸਟੇਟ ਦਾ ਹੈਲਪਲਾਈਨ ਨੰਬਰ ਚੱਲ ਰਿਹਾ ਇੱਕ ਸੌ ਚਾਰ, ਉਸ ਤੇ ਕੰਟੈਕਟ ਕਰ ਸਕਦੇ ਹੈ। ਜੇ ਕਿਸੇ ਨੂੰ ਕੋਈ ਐਂਬੂਲੈਂਸ ਦੀ ਲੋੜ ਹੈ ਤਾਂ ਇੱਕ ਸੌ ਅੱਠ ਤੇ ਕਾਲ ਕਰ ਸਕਦੇ। ਪਬਲਿਕ ਨੂੰ ਇਹੀ ਅਪੀਲ ਹੈ ਕਿ ਦੇਖੋ, prevention is better than cure, ਜਿਹੜੀ ਕਿ ਮੇਨ ਮੇਨ ਅਸੀਂ ਬਾਰ-ਬਾਰ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ ਕਿ ਜੀ ਪਾਣੀ ਆਪਣਾ ਸਾਫ਼ ਪੀਓ, ਜੇ ਕਿਸੇ ਨੂੰ ਆਰ ਓ ਵਾਟਰ ਪੀਓ ਜਾਂ ਬੋਇਲਡ ਵਾਟਰ ਪੀਓ, ਜੇ ਇਹ ਦੋਨੋਂ ਚੀਜ਼ਾਂ ਨਹੀਂ ਹੈ ਤੇ ਵੀ ਕਲੋਰੀਨੇਟਡ ਵਾਟਰ ਪੀਓ, ਠੀਕ ਹੈ। ਤੇ ਬਾਕੀ ਡਿਪਾਰਟਮੈਂਟਸ ਦੀ ਵੀ ਅਸੀਂ ਉਹਨਾਂ ਨਾਲ ਵੀ ਸਾਰਿਆਂ ਨੇ ਮੀਟਿੰਗ ਕੀਤੀ ਹੈ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਂਡ ਡਾਕਟਰ ਵਿਸ਼ਵ ਨੇ ਕੱਲ੍ਹ ਉਹਨਾਂ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਕਲੋਰੀਨੇਟਡ ਵਾਟਰ ਦਿਓ, ਪਰ ਪਬਲਿਕ ਥੋੜ੍ਹੀ ਜਿਹੀ ਇਹਤਿਆਤ ਵਰਤੇ, ਜਿਹਦੇ ਕੋਲ ਪਾਣੀ ਲੱਗ ਰਿਹਾ ਪ੍ਰੋਨ ਏਰੀਆਜ਼ 'ਚ ਬੋਇਲਡ ਵਾਟਰ ਪੀਓ, ਠੀਕ ਹੈ। ਖਾਣਾ ਮਤਲਬ ਕੱਚੀ ਸਬਜ਼ੀਆਂ ਔਰ ਇਹ ਫਲ ਫੁੱਲ ਨਾ ਖਾਓ, ਹੱਥ ਧੋ ਕੇ ਖਾਣਾ ਬਣਾਓ, ਖਾਣਾ ਨੂੰ ਕਵਰ ਕਰਕੇ ਰੱਖੋ ਔਰ ਖਾਣਾ ਖਾਣ ਤੋਂ ਪਹਿਲੇ ਹੱਥ ਧੋ। ਇਹੀ ਹੈ। ਵੈਕਟਰ ਬੋਰਨ ਡਿਜ਼ੀਜ਼ ਲਈ ਮੱਛਰਦਾਨੀ ਦਾ ਪ੍ਰਯੋਗ ਕਰੋ, ਜੇ ਓਡੋਮਸ ਵਗੈਰਾ ਲਗਾਓ। ਬਾਹਰ ਜਾਣਾ ਹੈ, ਜਿਹੜੇ ਹਾਈ ਰਿਸਕ ਪੇਸ਼ੈਂਟਸ ਹੁੰਦੇ ਹੈ, ਮਤਲਬ ਏਜਡ ਜਾਂ ਪ੍ਰੈਗਨੈਂਟ ਫੀਮੇਲ ਜਾਂ ਬੱਚੇ, ਫੁੱਲ ਸਲੀਵਸ ਦੇ ਕੱਪੜੇ ਪਾਉਣ, ਆਪਣੇ ਆਪ ਨੂੰ ਕਵਰ ਕਰਕੇ ਰੱਖਣ, ਮੋਸਕੀਟੋ ਨੈਟ ਲਗਾ ਕੇ ਸੌਣ। ਇਹੀ ਸਾਰੀ ਹੈ। ਜੇ ਪਬਲਿਕ ਇਹ ਬਸ ਇਹਨਾਂ ਦਾ ਖਿਆਲ ਰੱਖੇ।
ਮੈਡਮ, ਜਿਹੜੀ ਇਹ
ਦੋ ਵਜੇ ਤੱਕ ਕੰਮ ਕਰਨਗੇ, ਦੋ ਵਜੇ ਵਾਪਸ ਆ ਜਾਣਗੇ ਆਪਣੀ ਐਕਟੀਵਿਟੀ ਕਰਕੇ। ਔਰ ਸਾਡੀ ਟੀਮਸ ਅਸੀਂ ਬਹੁਤ ਛੇਤੀ ਵਧਾ ਰਹੇ ਹਾਂ ਤੇ ਸਾਨੂੰ ਹੋਰ ਮਿਲ ਰਹੇ ਹੈ, ਫਿਰ ਅਸੀਂ ਹੋ ਸਕਦਾ ਦੋ ਸ਼ਿਫਟਸ ਵੀ ਕੰਮ ਕਰ ਲਈਏ।
ਕਿੰਨੇ ਦਿਨ ਲਈ ਕੰਮ ਕਰਨਗੇ ਜੀ?
ਇਹ ਦੇਖੋ, ਹਲੇ ਤੇ ਦਸ ਡੇਜ਼ ਦਾ ਆਪਾਂ ਮੰਨ ਕੇ ਚੱਲੇ ਹਾਂ, ਨੈਕਸਟ ਦਸ ਡੇਜ਼ ਤੇ ਆਪਾਂ ਐਕਟੀਵਿਟੀ ਕਰਾਂਗੇ, ਫਿਰ ਜਿਹੋ ਜਿਹੇ ਹਾਲਾਤ ਹੈ ਵੀ can extend ਦਾ।
ਆਪਾਂ ਨੂੰ ਪਤਾ ਹੀ ਹੈ ਕਿ ਆਪਣੇ ਪੂਰੇ ਪੰਜਾਬ ਤੇ ਬੜਾ ਮਾੜਾ ਟਾਈਮ ਆਇਆ ਹੋਇਆ ਔਰ ਹੜ੍ਹਾਂ ਦਾ ਟਾਈਮ ਹੈ, ਤੇ ਉਦੋਂ ਬਾਅਦ ਜਿਹੜਾ ਪਾਣੀ ਇਕੱਠਾ ਹੁੰਦਾ, ਪਾਣੀ ਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਹੁੰਦੀਆਂ। ਆਪਾਂ ਪਹਿਲਾਂ ਵੀ ਕਾਫੀ ਡਿਸਕਸ ਕਰ ਰਹੇ ਹਾਂ। ਇਹਨੂੰ ਬਚਾਉਣ ਲਈ ਇਹ ਨਹੀਂ ਹੈ ਕਿ ਇਕੱਲਾ ਸਰਕਾਰ, ਪਬਲਿਕ, ਸਾਰਿਆਂ ਨੂੰ ਸਾਂਝੇ ਇੱਕੋ ਹੀ ਪਲੇਟਫਾਰਮ ਤੇ, ਤੁਹਾਨੂੰ ਵੀ, ਸਾਰੇ ਬੰਦਿਆਂ ਨੂੰ ਮੈਂ ਕਹੂੰਗਾ ਇੱਕੋ ਹੀ ਪਲੇਟਫਾਰਮ ਤੇ ਆਪਾਂ ਲੜੀਏ, ਯੁੱਧ ਹੈ ਇਹ। ਔਰ ਇਹਦੇ ਵਿੱਚ ਜਿਹੜੀ ਬਚਾਓ ਹੈ, ਉਹਦੇ ਨਾਲ ਆਪਾਂ ਜਿਹੜੀ ਬਿਮਾਰੀ ਦੀ ਮਹਾਮਾਰੀ ਜਿੱਥੇ ਵੀ ਪਾਣੀ ਇਕੱਠਾ ਹੁੰਦਾ ਉੱਥੇ ਆਉਂਦੀ ਹੈ, ਉਹ ਤੋਂ ਆਪਾਂ ਬਚ ਸਕਦੇ ਹਾਂ। ਬੜੀਆਂ ਸਿੰਪਲ ਚੀਜ਼ਾਂ ਨੇ। ਇੱਕ ਤਾਂ ਦੇਖੋ, ਜਿਹੜੇ ਮੱਛਰ ਆਣੇ ਨੇ ਜਾਂ ਮੱਛਰ ਹੈਗੇ ਆ, ਉਹਨਾਂ ਦੇ ਤਾਂ ਫਿਊਮੀਗੇਸ਼ਨ ਹੋ ਗਈ, ਲੇਕਿਨ ਲਾਰਵਾ ਤੋਂ ਹੀ ਮੱਛਰ ਬਣਦੇ ਆ। ਉਹਨੂੰ ਲਾਰਵਾਸਾਈਡਲ ਜਿਹੜੀ ਸਪਰੇਅ ਆਪਾਂ ਜੇ ਸਾਰੇ ਏਰੀਏ 'ਚ ਕਰਾਂਗੇ, ਇਹਨਾਂ ਨੇ ਤਿੰਨ ਜ਼ੋਨ ਬਣਾਏ ਨੇ, ਰੈੱਡ, ਗ੍ਰੀਨ ਤੇ ਯੈਲੋ ਵਾਲਾ। ਰੈੱਡ ਜ਼ੋਨ ਤੋਂ ਆਪਾਂ ਸ਼ੁਰੂ ਕਰ ਲਈਏ ਤੇ ਸ਼ੁਰੂ ਕਰ ਲਈਏ, ਲਾਰਵਾਸਾਈਡਲ ਨਾ ਹੀ ਹੋਣਗੇ ਤੇ ਨੈਕਸਟ ਬਿਮਾਰੀ ਨਹੀਂ ਹੋਊਗੀ। ਦੂਸਰੀ ਚੀਜ਼, ਮੈਨੂੰ ਸਭ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਪਾਣੀ ਹੈ, ਅੱਜ ਤੋਂ ਹੀ ਤੁਸੀਂ ਵੀ ਬਾਰ-ਬਾਰ ਇਸ ਚੀਜ਼ ਨੂੰ ਕਰੋ ਕਿ ਉਬਾਲ ਕੇ ਪੀਣ, ਸਾਫ਼ ਪਾਣੀ ਪੀਣ। ਜੇ ਨਹੀਂ ਹੈ ਤਾਂ ਇੱਕ ਬਾਲਟੀ ਜਿਹੜੀ ਹੈਗੀ ਵੀਹ ਲੀਟਰ ਦੀ, ਪੁਆਇੰਟ ਪੰਜ ਗ੍ਰਾਮ ਦੀ ਕਲੋਰੀਨ ਦੀ ਗੋਲੀ ਆਉਂਦੀ ਹੈ, ਉਹਦੇ ਨਾਲ ਉਹ ਪਾਣੀ ਸਾਫ਼ ਹੋ ਜਾਂਦਾ, ਉਹਦੇ ਨਾਲ ਫਿਰ ਪੇਟ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ। ਤੀਸਰੀ ਚੀਜ਼ ਹੈ ਵੀ ਜਿੱਥੇ ਵੀ ਪਾਣੀ ਖੜਾ, ਜੇ ਸੂਚਿਤ ਕਰੋ ਆਪਣੇ ਜਿਹੜੇ ਤੁਹਾਡੇ ਹੈਗੇ ਨੇ ਕਾਉਂਸਲਰ ਨੇ, ਆਸ-ਪਾਸ ਦੇ ਬੰਦੇ ਨੇ, ਸਰਕਾਰ ਨੂੰ, ਜਿਸ ਨੂੰ ਵੀ ਕਰਨੇ ਕਰੋ। ਔਰ ਓਨੇ ਟਾਈਮ ਤੱਕ ਉੱਥੇ ਜੇ ਤੁਸੀਂ ਕਰ ਸਕਦੇ ਹੋ, ਵੱਧ ਤੋਂ ਵੱਧ ਕੋਈ ਕਾਲਾ ਡੀਜ਼ਲ ਥੋੜ੍ਹਾ ਜਿਹਾ, ਜ਼ਿਆਦਾ ਕੁਆਂਟੀਟੀ ਨਹੀਂ, ਜਾਂ ਤੇਲ ਮਿੱਟੀ ਦਾ ਪਾ ਕੇ ਰੱਖੋ, ਪਰ ਸਪਰੇਅ ਜ਼ਿਆਦਾ ਬੈਟਰ ਚੀਜ਼ ਹੈ ਕਿਉਂਕਿ ਇਹਦਾ ਇਫੈਕਟ ਦਸ ਤੋਂ ਚੌਦਾਂ ਦਿਨ ਹੈ। ਸੋ ਇਹ ਸਪਰੇਅ ਮੇਰੇ ਹਿਸਾਬ ਨਾਲ ਸਾਰੀ ਸਾਰੇ ਕੋਆਰਡੀਨੇਟ ਕਰ ਰਹੇ ਆ, ਦਿਆਨੰਦ ਮੈਡੀਕਲ ਕਾਲਜ ਵੀ ਸਪੋਰਟ ਕਰ ਰਿਹਾ, ਸੀਐਮਸੀ, ਜਿੰਨੀਆਂ ਵੀ ਆਰਗੇਨਾਈਜੇਸ਼ਨ ਹੈ, ਐਨਜੀਓਜ਼ ਨੇ, ਆਪਾਂ ਸਭ ਨੇ ਰਲ ਮਿਲ ਕੇ, ਕਿਉਂਕਿ ਆਪਣੀ ਅਰਬਨ ਏਰੀਆ 'ਚ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਇਹ ਏਰੀਆ ਬਹੁਤ ਕੰਜਸਟਡ ਹੈ ਤੇ ਲੁਧਿਆਣੇ ਵਿੱਚ ਹੀ ਸਭ ਤੋਂ ਵੱਧ, ਕਿਉਂਕਿ ਕੰਜੈਸ਼ਨ ਹੈ, ਓਵਰ ਕਰਾਊਡਿੰਗ ਹੈ, ਬੁੱਢਾ ਦਰਿਆ ਹੈ, ਇਹਦੇ ਵਿੱਚ ਇਹ ਪ੍ਰੋਬਲਮਾਂ ਹੋਣ ਦੇ ਚਾਂਸ ਜ਼ਿਆਦਾ ਹੈ। ਜੇ ਆਪਾਂ ਰਲ ਮਿਲ ਕੇ ਸਾਫ਼ ਪਾਣੀ, ਉਬਲਿਆ ਹੋਇਆ ਪਾਣੀ, ਕਲੋਰੀਨੇਟਡ ਪਾਣੀ ਜਾਂ ਪਾਣੀ ਨਾ ਖੜਾ ਹੁੰਦੀ ਹੈ, ਲਾਰਵੀਸਾਈਡਲ ਕੱਪੜੇ ਕਵਰ ਕਰਕੇ ਰੱਖੀਏ। ਤੀਜਾ, ਜੇ ਬੱਚਿਆਂ ਨੂੰ ਕੋਈ ਪੇਟ ਦੀ ਬਿਮਾਰੀ ਹੁੰਦੀ ਹੈ, ਕੱਲ ਮੈਂ ਸੁਣ ਰਿਹਾ ਸੀ ਡੀਸੀ ਸਾਹਿਬ ਨੇ ਵੀ ਇਹੀ ਐਡਵਾਈਜ਼ਰੀ ਕੀਤੀ ਸੀ, ਪੇਟ ਦੀ ਬੱਚਿਆਂ ਨੂੰ ਜਿੱਦਾਂ ਬਿਮਾਰੀ ਹੈ, ਕਿਉਂਕਿ ਉਹਨਾਂ 'ਚ ਕਪੈਸਿਟੀ ਘੱਟ ਹੁੰਦੀ ਹੈ, ਡਾਇਰੀਆ ਹੋਵੇ, ਤੁਰੰਤ ਡਾਕਟਰ ਕੋਲੇ ਜਾਓ, ਆਪਣਾ ਟ੍ਰੀਟਮੈਂਟ ਸ਼ੁਰੂ ਕਰੋ, ਓ ਆਰ ਐਸ ਆਪਣੇ ਕੋਲੇ ਰੱਖੋ। ਇਹ ਚੀਜ਼ਾਂ ਜੇ ਕਰਾਂਗੇ ਤਾਂ ਆਪਾਂ ਜਿਹੜੀ ਆਉਣ ਵਾਲੀਆਂ ਪੀਲੀਆ, ਚਿਕਨਗੁਨੀਆ, ਮਲੇਰੀਆ, ਡੇਂਗੂ, ਪੇਟ ਦੀਆਂ ਬਿਮਾਰੀਆਂ, ਕੋਲਰਾ, ਇਹਨਾਂ ਨੂੰ ਕੰਟਰੋਲ ਕਰ ਸਕਦੇ ਹਾਂ। ਦੇਖੋ, ਬਿਲਕੁਲ ਜ਼ੀਰੋ ਤਾਂ ਨਹੀਂ ਕਰ ਸਕਦੇ, ਇਹਨੂੰ ਕੰਟਰੋਲ ਕਰ ਸਕਦੇ। ਉਹ ਦੇਖੋ, ਹੁਣ ਸਭ ਤੋਂ ਵੱਡੀ ਕੈਂਪੇਨ ਤਾਂ ਤੁਸੀਂ ਲੋਕ ਹੋ, ਤੁਹਾਡੀ ਤੁਹਾਡੀ ਜਿਹੜੀ ਨੌ- ਉਹ ਹੈਗੀ ਹੈ, ਰੀਚ ਹੈ, ਉਹ ਘਰ ਘਰ ਹੈ। ਪਹਿਲਾਂ ਤਾਂ ਤੁਸੀਂ ਸਾਰੀਆਂ ਚੀਜ਼ਾਂ ਦੱਸੋਗੇ, ਆਪਣੇ ਵੱਲੋਂ ਵੀ ਦੱਸੋ, ਸਾਡੇ ਵੱਲੋਂ ਨਹੀਂ, ਕਿਉਂਕਿ ਤੁਸੀਂ ਵੀ ਤਾਂ ਸਾਡੇ ਮਿੱਤਰ ਹੀ ਹੋ ਯਾਰ, ਆਪਾਂ ਇੱਕ ਤਰ੍ਹਾਂ ਦੇ ਸਾਂਝੇ ਹੀ ਬੰਦੇ ਆ। ਆਪਾਂ ਸਾਰੇ ਸਾਂਝੇ ਮਿਲ ਕੇ ਇਸ ਨੂੰ, ਜਿੱਦਾਂ ਕਰੋਨਾ 'ਚ ਤੁਸੀਂ ਲੜਾਈ ਲੜੀ ਸੀ, ਸਾਰੀ ਪ੍ਰੈਸ ਨੇ ਮੈਂ ਦੇਖਿਆ ਬਹੁਤ ਜ਼ਿਆਦਾ ਪੋਜ਼ਿਟਿਵ ਯੋਗਦਾਨ ਸੀ ਪੰਜਾਬ ਦੇ ਵਿੱਚ ਖਾਸ ਕਰਕੇ, ਉਹ ਬਾਕੀ ਐਨਜੀਓਜ਼ ਨੇ, ਵੱਡੇ ਹਸਪੀਟਲ ਨੇ, ਦਿਆਨੰਦ medical college, CMC, civil department, ਸਾਰੇ ਇਕੱਠੇ ਨੇ। ਜਦੋਂ ਇਕੱਠੇ ਹੋ ਕੇ ਕੋਈ ਚੀਜ਼ ਬਣਦੀ ਹੈ ਨਾ, ਟੀਮ ਵਰਕ, ਤੁਸੀਂ ਦੇਖਿਓ ਉਹਦੇ 'ਚ ਜਿੱਤ ਹੋਏਗੀ।
ਨਹੀਂ ਸਰ, ਫਿਰ ਵੀ ਕੈ- ਕੈਂਪ ਤਾਂ ਲੱਗਣਾ ਚਾਹੀਦਾ ਜਿਨ੍ਹਾਂ ਨੂੰ।
ਕੈਂਪਸ ਜਿਹੜੇ ਬਾਰ-ਬਾਰ ਲੱਗ ਰਹੇ ਨੇ, ਤੁਸੀਂ ਦੇਖੋ ਸਰਕਾਰ ਵੱਲੋਂ ਵੀ ਲੱਗ ਰਹੇ ਨੇ, ਮੈਂ ਦੇਖ ਰਿਹਾ ਸੀ ਕੱਲ ਅਖਬਾਰ 'ਚ ਪੜ੍ਹ ਰਿਹਾ ਸੀ। ਦੂਜਾ, ਮੁਹੱਲਾ ਕਲੀਨਿਕ ਨੂੰ ਯੂਟਿਲਾਈਜ਼ ਕਰ ਸਕਦੇ ਹੋ। ਅਸੀਂ ਮੁਹੱਲਾ ਕਲੀਨਿਕ ਨੂੰ ਬੜਾ ਵਧੀਆ ਉਪਰਾਲਾ ਕੀਤਾ ਹੈ। ਇਹਨਾਂ ਨੇ ਚਮੜੀ ਦੇ ਰੋਗਾਂ ਬਾਰੇ ਸਾਰਿਆਂ ਨੂੰ ਸੈਂਸਿਟਾਈਜ਼ ਕਰਤਾ ਤੇ ਚਮੜੀ ਦੀਆਂ ਜਿਹੜੀਆਂ ਬਿਮਾਰੀਆਂ ਕਰੋ ਇਹਨੇ ਵਿੱਚ ਜ਼ਿਆਦਾ ਹੁੰਦੀਆਂ ਇਹ ਬਿਮਾਰੀ ਦੇ ਵਿੱਚ ਪਾਣੀ ਖੜੇ ਹੋਏ ਦੇ ਕਰਕੇ, ਉਹਦੇ ਵਾਸਤੇ ਐਂਟੀ ਫੰਗਲ ਜਾਂ ਬੈਕਟੀਰੀਅਲ ਹੈ, ਉਹ ਉੱਥੇ ਲਗਾ ਦਿੱਤੀ। ਸਾਰੇ ਡਾਕਟਰ ਨੂੰ ਉਹਦੀ ਸਮਝ ਆ ਗਈ, ਉਹਦੇ ਵਿੱਚ ਸਪੈਸ਼ਲਿਸਟ ਦੀ ਵੀ ਲੋੜ ਨਹੀਂ ਹੈਗੀ ਆ ਹੁਣ ਤਾਂ। ਉਹਨਾਂ ਦਾ ਟਾਈ ਅਪ ਕਰਾਤਾ, ਆਲਰੇਡੀ ਟ੍ਰੇਨਿੰਗ ਦੇਤੀ, ਤਾਂ ਮੁਹੱਲਾ ਕਲੀਨਿਕ ਜਗ੍ਹਾ ਜਗ੍ਹਾ ਤੇ ਆਪਣੇ ਅਰਬਨ ਏਰੀਆ 'ਚ ਉਹਦਾ ਫਾਇਦਾ ਉਠਾਇਆ ਜਾ ਸਕਦਾ ਹੈ। ਫਿਰ ਵੀ ਕੋਈ ਚੀਜ਼ ਦੀ ਜ਼ਰੂਰਤ ਹੋਵੇ, ਸਾਡੇ ਡੀਐਮਸੀ ਦੇ ਵੀ ਹੈਗੇ ਨੇ, ਅਰਬਨ ਏਰੀਆ ਹੈਗਾ, ਇਹ ਭੀੜ ਵਾਲਾ ਹੈਗਾ, ਸੀਐਮਸੀ ਦੇ ਹੈਗੇ, ਜਿੱਥੇ ਵੀ ਨੇੜੇ ਸਰਕਾਰੀ ਜਾਂ ਪ੍ਰਾਈਵੇਟ ਜਿੱਦਾਂ ਜਿਹੜੀ ਆਮ ਲੋਕਾਂ ਦੀ ਹੈਲਪ ਕਰਦੇ, ਲੋ ਕਾਸਟ ਹੈ, ਉੱਥੇ ਤੁਸੀਂ ਜਾ ਕੇ ਆਪਣਾ ਇਲਾਜ ਕਰ ਸਕਦੇ ਹੋ। ਚਮੜੀ ਦੇ ਰੋਗ ਵੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਜਿੱਥੋਂ ਬਚਿਆ ਜਾ ਸਕਦਾ।